ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਨਾਲ ਮੈਂ ਮਿਲਾਉਣ ਜਾ ਰਿਹਾ ਜੀ, ਜੋ ਆਪਦੀ ਕਿਰਤ ਕਰਕੇ ਆਪਦਾ ਪਰਿਵਾਰ ਚਲਾ ਰਹੇ ਨੇ ਜੀ, ਲੋਕਾਂ ਦਾ ਇਲਾਜ ਕਰ ਰਹੇ ਨੇ ਜੀ ਤੇ ਨਾਲ ਨਾਲ ਗੁਰਬਾਣੀ ਦੇ ਵਿੱਚ ਰੱਤੇ ਹੋਏ ਨੇਗੇ। ਰਾਮਗੜ੍ਹੀਆ ਫੁਲਵਾੜੀ ਦੇ ਵਿੱਚੋਂ ਨੇਗੇ ਜੀ ਭਾਈ ਸਾਹਿਬ ਡਾਕਟਰ ਅਵਤਾਰ ਸਿੰਘ ਜੀ ਜੰਡੂ, ਪਿੰਡ ਲੌਂਗੋਵਾਲ, ਇਤਿਹਾਸਕ ਪਿੰਡ ਹੈ ਜੀ ਇਹ। ਅੱਜ ਤੁਹਾਨੂੰ ਇਹਨਾਂ ਨਾਲ ਇੰਟਰੋਡਕਸ਼ਨ ਕਰਾਉਣਾ ਹੈ ਜੀ।
ਗੁਰੂ ਪਿਆਰਿਓ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਇਹ ਭਾਈ ਸਾਹਿਬ ਆਏ ਸੀ ਸਾਡੇ ਕੋਲੇ ਤੇ ਇਹਨਾਂ ਨੇ ਸਾਨੂੰ ਮਤਲਬ ਪੁੱਛਣ ਦਾ ਯਤਨ ਕੀਤਾ ਕਿ ਗੁਰਬਾਣੀ ਬਾਰੇ ਸਾਨੂੰ ਦੱਸੋ। ਗੁਰੂ ਪਿਆਰਿਓ, ਗੁਰਬਾਣੀ ਅਗਾਧ ਬੋਧ ਹੈ, ਇੱਕ ਡੂੰਘਾ ਸਮੁੰਦਰ ਹੈ ਤੇ ਇਹਨੂੰ ਪਹਿਲਾਂ ਆਪ ਪੜ੍ਹਨਾ ਹੈ, ਫਿਰ ਵਿਚਾਰਨਾ ਹੈ, ਮੰਨਣਾ ਹੈ, ਆਪਣੇ ਜੀਵਨ 'ਚ ਕਮਾਉਣਾ ਹੈ। ਤੇ ਇਹ ਅਸੀਂ ਪਹਿਲਾਂ ਆਪਣੇ ਜੀਵਨ 'ਤੇ ਕਮਾਈ ਹੈ ਤੇ ਬਾਣੀ ਨੂੰ ਪੜ੍ਹਿਆ, ਕਮਾਇਆ, ਸਮਝਿਆ ਤੇ ਸਮਾਂ ਪਾ ਕੇ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਇਹ ਐਸੀ ਕਿਰਪਾ ਕੀਤੀ ਕਿ 2008 ਤੋਂ ਲਗਾਤਾਰ ਮੈਂ ਕੰਟੀਨਿਊ ਦੂਰ ਦੁਰਾਡੇ ਜਾ ਕੇ 200-200 ਕਿਲੋਮੀਟਰ ਤੱਕ ਦੇ ਸਫ਼ਰ ਤੈਅ ਕਰਕੇ ਗੁਰਬਾਣੀ ਦੀ ਕਥਾ ਮੈਂ ਗੁਰੂ ਪਿਆਰਿਆਂ ਵਿੱਚ, ਗੁਰੂ ਪਿਆਰੀ ਸਾਧ ਸੰਗਤ ਦੇ ਦਰਮਿਆਨ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਕਰਦੇ ਹਾਂ। ਸੋ ਗੁਰੂ ਪਿਆਰਿਓ, ਆਪ ਜੀ ਨੂੰ ਪਤਾ ਹੀ ਹੋਊ, ਕਈਆਂ ਸਿੰਘਾਂ ਨੇ, ਸਾਧ ਸੰਗਤ ਜੀ ਨੇ ਸਾਨੂੰ ਸੁਣਿਆ ਹੋਣਾ ਹੈ। ਬਸ ਅਸੀਂ ਇੱਕੋ ਗੱਲ ਇਹ ਬੜੇ ਧਿਆਨ ਨਾਲ ਕਹਿੰਦੇ ਹਾਂ, ਬੜਾ ਜ਼ੋਰ ਦੇ ਕੇ ਕਹਿੰਦੇ ਹਾਂ ਕਿ ਗੁਰਬਾਣੀ ਦੀ ਕਥਾ ਜੋ ਗੁਰਬਾਣੀ ਨੂੰ ਜੀਵਨ ਨੂੰ ਬਦਲ ਦਿੰਦੀ ਹੈ। ਗੁਰਬਾਣੀ ਹੀ ਇੱਕ ਸਾਡੇ ਵਾਸਤੇ ਇੱਕ ਐਸਾ ਘਰ ਹੈ ਜਿਹਦੇ ਵਿੱਚ ਰਹਿਣਾ ਸਾਨੂੰ ਜ਼ਰੂਰੀ ਹੈ। ਬਾਹਰ ਤਾਂ ਗੁਰੂ ਪਿਆਰੇ ਜੋ ਮਰਜ਼ੀ ਹੈ, ਬੜੀ ਦੁਨੀਆ ਥਾਂ ਥਾਂ ਤੇ ਮੱਥੇ ਟੇਕ ਟੇਕ ਕੇ ਆਪਣਾ ਜੀਵਨ ਬਰਬਾਦ ਕਰ ਰਹੀ ਹੈ। ਪਰ ਇੱਥੋਂ ਤੱਕ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਕਹੀ ਕਿ ਜੇ ਤੁਸੀਂ ਸ਼ਬਦ ਦੇ ਲੜ ਲੱਗੋਗੇ ਤਾਂ ਤੁਸੀਂ ਪਦਵੀ ਤੱਕ ਪਹੁੰਚ ਸਕਦੇ ਹੋ। ਪਰ ਗੁਰੂ ਨਾਨਕ ਸਾਹਿਬ ਦੇ ਆਪਣੇ ਬੱਚਿਆਂ ਨੇ ਵੀ ਗੁਰੂ ਨਾਨਕ ਸਾਹਿਬ ਦਾ ਬਚਨ ਨਹੀਂ ਮੰਨਿਆ। ਗੁਰੂ ਦੇ ਸਿੱਖ ਨੇ, ਗੁਰੂ ਨਾਨਕ ਸਾਹਿਬ ਦੇ ਸਿੱਖ ਨੇ ਗੁਰੂ ਦਾ ਬਚਨ ਮੰਨ ਕੇ ਗੁਰੂ ਪਦਵੀ ਹਾਸਲ ਕਰ ਲਈ। ਸੋ ਆਪਣਾ ਵੀ ਫਰਜ਼ ਬਣਦਾ ਗੁਰੂ ਪਿਆਰਿਓ ਕਿ ਆਪਾਂ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਅਮਲੀ ਜਾਮਾ ਪਹਿਨਾਈਏ, ਆਪਣੇ ਜੀਵਨ ਦੇ ਵਿੱਚ ਕਮਾਈਏ। ਗੁਰਬਾਣੀ ਇੱਕ ਅਗਾਧ ਬੋਧ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਇੰਨੀ ਵੀ ਗੁਰਬਾਣੀ ਕੋਈ ਡੂੰਘੀ ਨਹੀਂ ਕਿ ਸਾਨੂੰ ਸਮਝ ਨਾ ਆਵੇ।
ਕਿੰਨੇ ਸਾਡੇ ਅਖੌਤੀ ਬਾਬਿਆਂ ਨੇ, ਡੇਰਿਆਂ ਨੇ ਗੁਰਬਾਣੀ ਤੋਂ ਦੂਰ ਕਰਨ ਦਾ ਯਤਨ ਕੀਤਾ ਹੈ। ਆਮ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਨੂੰ ਕੀ ਕਿਹਾ ਵੀ ਗੁਰਬਾਣੀ ਤੁਹਾਡੇ ਸਮਝ ਤੋਂ ਬਾਹਰ ਹੈ। ਨਹੀਂ ਭਾਈ, ਗੁਰਬਾਣੀ ਸਮਝ ਤੋਂ ਬਾਹਰ ਨਹੀਂ। ਅਗਰ ਗੁਰਬਾਣੀ ਸਮਝ ਤੋਂ ਬਾਹਰ ਹੁੰਦੀ ਤਾਂ ਗੁਰਬਾਣੀ ਸਾਡੀ ਝੋਲੀ ਵਿੱਚ ਬਾਬਾ ਨਾਨਕ, ਦਸੇ ਪਾਤਸ਼ਾਹ ਗੁਰੂ ਭਗਤਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ ਸਾਡੀ ਝੋਲੀ ਵਿੱਚ ਸਾਨੂੰ ਕਿਉਂ ਦਿੰਦੇ? ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪਹਿਲਾਂ ਗੁਰਬਾਣੀ ਨੂੰ ਪੜ੍ਹੀਏ, ਮੰਨੀਏ, ਸਮਝੀਏ ਤੇ ਫਿਰ ਆਪਣੀ ਜ਼ਿੰਦਗੀ ਵਿੱਚ ਕਮਾਈਏ। ਹਾਂ, ਗੁਰਬਾਣੀ ਨੂੰ ਜ਼ਿੰਦਗੀ 'ਚ ਕਮਾ ਲਓਗੇ, ਫਿਰ ਇਹ ਅਸੀਂ ਗੱਲ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਤੁਹਾਨੂੰ ਕੋਈ ਖਰੀਦ ਨਹੀਂ ਸਕਦਾ। ਫਿਰ ਤੁਸੀਂ ਕਹੋਗੇ ਹਾਂ ਗਰੀਬ ਜ਼ਰੂਰ ਹਾਂ, ਇੰਨਾ ਵੀ ਗਰੀਬ ਨਹੀਂ ਕਿ ਕੋਈ ਖਰੀਦ ਕੇ ਲੈ ਜੇ। ਐਡਾ ਅਮੀਰ ਖਜ਼ਾਨਾ ਹੈ। ਹਮ ਤਨ ਮਹੰਤ ਭਾਗਟ ਸਚ ਨਾਹੀ, ਹਰ ਗੁਣ ਗਾਵਾਂ ਸਹਿਜ ਸੁਭਾਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਰਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਛੂਟ ਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਕਹੁ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨਾ ਰਲੈ। ਇਹ ਗੁਰੂ ਪਿਆਰਿਓ, ਗੁਰਬਾਣੀ ਨੂੰ ਸਮਝਣਾ, ਗੁਰਬਾਣੀ ਨੂੰ ਮੰਨਣਾ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਕਮਾਉਣਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ, ਮੈਂ ਤਾਂ ਇਹ ਕਹਿਣਾ ਵੀ ਇੱਕ ਉੱਦਮ ਹੈ, ਕੰਮ ਹੈ, ਜੇ ਤੁਸੀਂ ਕਰ ਸਕਦੇ ਹੋ, ਲੋਕਾਂ ਦਾ ਭਲਾ ਕਰ ਸਕਦੇ ਹੋ ਇਹਦੇ ਨਾਲ। ਖਾਵੈ ਖਰਚੈ ਰਲ ਮਿਲ ਭਾਈ, ਆਪਾਂ ਪੜ੍ਹ ਲਿਆ ਸ਼ਬਦ, ਜਿੰਨਾ ਇਹਨੂੰ ਖਾਵੋਗੇ, ਜਿੰਨਾ ਖਰਚੋਗੇ, ਤੋਟ ਨਹੀਂ ਆਉਂਦੀ, ਉਹ ਵੱਧਦਾ ਜਾਊਗਾ। ਗਿਆਨ ਹੀ ਇੱਕ ਐਸਾ ਹੈ ਜਿਹੜਾ ਕੋਈ ਚੁਰਾ ਨਹੀਂ ਸਕਦਾ। ਇਸ ਕਰਕੇ ਗੁਰਬਾਣੀ ਦੇ ਲੜ ਲੱਗੋ, ਗੁਰਬਾਣੀ ਦੇ ਲੜ ਲੱਗ ਕੇ ਗੁਰਬਾਣੀ ਨੂੰ ਪੜ੍ਹੋ, ਸਮਝੋ, ਮੰਨੋ, ਆਪਣੇ ਜੀਵਨ ਦੇ ਵਿੱਚ ਕਮਾਓ। ਸੋ ਇਹ ਦਾਸ ਨੇ ਪਹਿਲਾਂ ਆਪਣੇ ਜੀਵਨ ਦੇ ਵਿੱਚ ਕਮਾਇਆ। ਪਹਿਲਾਂ ਮੈਂ ਵੀ ਇਹ ਕਹਿ ਲਓ ਵੀ ਗੁਰਮਤਿ ਤੋਂ ਅਣਜਾਣ ਸੀ, ਮੈਂ ਵੀ ਥਾਂ ਥਾਂ 'ਤੇ ਫਿਰਦਾ ਸੀ, ਪਰ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ, 2004 ਦੇ ਵਿੱਚ ਮੇਰਾ ਮੇਲ ਹੋਇਆ ਕਿਸੇ ਗੁਰਸਿੱਖ ਪਿਆਰੇ ਨਾਲ। 4 ਸਾਲ ਉਹਨਾਂ ਤੋਂ ਬਾਣੀ ਨੂੰ ਸਮਝਿਆ, ਸੁਣਿਆ ਤੇ 2008 ਦੇ ਵਿੱਚ ਮੈਂ ਖੁਦ ਆਪ ਕਥਾਵਾਚਕ ਬਣ ਗਿਆ। ਅੱਜ ਕਈ ਸਾਲ ਹੋ ਗਏ ਗੁਰੂ ਪਿਆਰਿਓ, ਜੀਵਨ ਹੀ ਬਦਲ ਗਿਆ। ਇਸ ਕਰਕੇ ਮੇਰੀ ਬੇਨਤੀ ਹੈ ਤੁਹਾਨੂੰ ਵੀ, ਤੁਸੀਂ ਵੀ ਆਪ ਉਪ ਪ੍ਰਚਾਰਕ ਬਣੋ ਤੇ ਸਾਰੇ ਜੋ ਮੇਰੇ ਤੋਂ ਜਾਂ ਮੇਰੇ ਵਰਗੇ ਹੋਰ ਪ੍ਰਚਾਰਕਾਂ ਤੋਂ, ਵੀਰਾਂ ਤੋਂ, ਭੈਣਾਂ ਤੋਂ, ਗੁਰਸਿੱਖਾਂ ਵੀਰਾਂ ਤੋਂ ਜੋ ਬਾਣੀ ਸੁਣਦੇ ਹੋ, ਉਹਨਾਂ ਨੂੰ ਗਾਹਾਂ ਦੀ ਗਾਹਾਂ ਵੰਡੋ। ਹੋਰ ਧਰਮਾਂ ਦੇ ਲੋਕ ਵੀ ਆ ਥਾਂ ਥਾਂ ਤੇ ਪਰਚੇ ਛਪਾ ਛਪਾ ਕੇ ਵੰਡੀ ਜਾਂਦੇ ਨੇ। ਆਪਣਾ ਵੀ ਫਰਜ਼ ਬਣਦਾ ਗੁਰੂ ਪਿਆਰਿਓ ਕਿ ਆਪਾਂ ਗੁਰਮਤਿ ਨੂੰ ਬਹੁਤ ਅੱਗੇ ਤੇ ਦੂਰ ਦੁਰਾਡੇ ਲੈ ਕੇ ਚੱਲੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅਵਤਾਰ ਸਿੰਘ ਜੀ ਨੇ ਮੈਸੇਜ ਦਿੱਤਾ ਹੈਗਾ, ਤਾਂ ਮੇਰੀ ਬੇਨਤੀ ਆ, ਜਿੰਨਾ ਸਾਡਾ ਰਾਮਗੜ੍ਹੀਆ ਭਾਈਚਾਰਾ ਭਰਾਵੋ, ਜੋ ਬਾਈ ਦਾ ਪਿੰਡ ਆ, ਭਾਈ ਸਾਹਿਬ ਦਾ ਪਿੰਡ ਲੌਂਗੋਵਾਲ ਹੈਗਾ ਜੀ, ਸੰਗਰੂਰ ਦੇ ਨੇੜੇ, ਤਾਂ ਜਿਹੜੇ ਲਵੇ ਲਾਉਣੇ 20, 25, 30 ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਣਾ ਕੋਈ ਰਾਮਗੜ੍ਹੀਆ ਭਾਈਚਾਰਾ ਹੈਗਾ, ਜੋ ਮਤਲਬ ਡਾਕਟਰ ਸਾਹਿਬ ਤੋਂ ਕੋਈ ਕਥਾ ਵਗੈਰਾ ਕਰਾਉਣੀ ਚਾਹੁੰਦਾ ਹੈਗਾ, ਤਾਂ ਆਪਾਂ ਇਹਨਾਂ ਵੱਧ ਤੋਂ ਵੱਧ ਸਾਥ ਦਈਏ ਜੀ। ਮੇਰੀ ਜਿਹੜੀ ਇਹ ਵੀਡੀਓ ਭਰਾਵੋ, ਆਪਾਂ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।